ਇਸ ਦੁਨੀਆ 'ਚ ਤਕਰੀਬਨ 4000 ਧਾਰਮਿਕ ਸੰਸਥਾਵਾਂ ਬਣ ਚੁੱਕੀਆਂ ਨੇ। ਭਾਈ, ਖਿਮਾ ਕਰਨਾ, ਸਾਰੀਆਂ ਹੀ ਸੰਸਥਾਵਾਂ, ਜਿੰਨੇ ਵੀ ਧਰਮ ਹੈ, ਸਭ ਅਧੂਰੇ ਨੇ। ਭਾਈ, ਜੇ ਪੂਰਨ ਹੁੰਦੇ ਤਾਂ ਇੰਨੇ ਬਣਦੇ ਹੀ ਕਿਉਂ? ਸਭ ਇੱਕ ਹੀ ਪਰਮਾਤਮਾ ਦੀ ਗੱਲ ਕਰਦੇ ਨੇ। ਤੇ ਭਾਈ, ਜੇ ਇੱਕ ਹੀ ਪਰਮਾਤਮਾ ਦੀ ਗੱਲ ਕਰਦੇ ਆ, ਤਾਂ ਆਖਰ ਇੰਨੇ ਬਣੇ ਹੀ ਕਿਉਂ ਹੈ? ਕਿਉਂ ਇੰਨੇ ਟੋਟੇ ਕੀਤੇ ਗਏ ਪਰਮਾਤਮਾ ਦੇ? ਸ਼ਾਇਦ ਪੂਰਨ ਪਰਮਾਤਮਾ ਸਮਝ ਤੋਂ ਪਰੇ ਹੈ। ਭਾਈ, ਜੇ ਸਮਝ ਤੋਂ ਹੀ ਪਰੇ ਹੈ, ਫਿਰ ਢੋਲ ਕਿਹੜੀ ਗੱਲ ਦਾ, ਰੌਲਾ ਕਿਹੜੀ ਗੱਲ ਦਾ? ਆਪਾਂ ਤੋਤਿਆਂ ਵਾਂਗਣ ਧਾਰਮਿਕ ਕਿਤਾਬਾਂ ਨੂੰ ਚੱਕ ਕੇ ਰਟੀ ਜਾਂਦੇ ਆਂ। ਉਹ ਭਾਈ, ਅੰਦਰੋਂ ਦੋ ਬੋਲ ਆਪਣੇ ਧੁਰ ਦੇ ਤਾਂ ਆਏ ਨਹੀਂ। ਹਾਲੇ ਬਾਕੀ ਹੈ ਰਾਹ, ਹਾਲੇ ਬਾਕੀ ਨੇ ਬੋਲ। ਤਾਂ ਫੇਰ ਇੰਨੀ ਨੱਠੋ ਭੱਜੋ ਕਾਹਦੇ ਲਈ, ਕਿਸ ਲਈ, ਕਿਹਨੂੰ ਵਹਿਮ ਚ ਪਾਈ ਜਾਂਦੇ ਆ? ਤਾਂ ਭਰਾਵੋ, ਗੱਲ ਤਾਂ ਦੋ ਬੋਲਾਂ ਦੀ ਹੈ। ਉਹ ਦੋ ਬੋਲ ਆਉਣ ਵਾਲਾ ਇਤਿਹਾਸ ਹੈ, ਵਰਨਾ ਤਾਂ ਬਾਈ ਕਿਤਾਬਾਂ ਦਾ ਤੋਤਾ ਰਟਨ ਹੈ, ਤੋਤੇ ਵਾਂਗ ਰਟੀ ਜਾਂਦੇ ਆ, ਸਭ ਆਪਣੇ ਆਪ ਨੂੰ ਵਧੀਆ ਦੱਸੀ ਜਾਂਦੇ ਆ। ਚਲੋ, ਆਹ ਵੀ ਠੀਕ ਹੈ, ਸੰਸਾਰ ਹੈ। ਚਲੋ।